ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਅੱਜ ਪੇਸ਼ ਕੀਤੀ ਸੀ ਕੋਰਟ ਦੇ ਵਿੱਚ ਔਰ ਡਿਮਾਂਡ ਕਿੰਨੀ ਕੀਤੀ ਗਈ ਅਸੀਂ ਇਹ ਪੰਜ ਦਿਨ ਦਾ ਪੁਲਿਸ ਰਿਮਾਂਡ ਦੀ ਡਿਮਾਂਡ ਕੀਤੀ ਸੀ ਜੀ ਸਾਨੂੰ 3 ਦਿਨ ਦਾ ਰਿਮਾਂਡ ਮਿਲਿਆ ਔਰ 29 ਫ੍ਰੀ ਨੂੰ 3 ਵਜੇ ਤੱਕ ਆਨਰਬਲ ਕੋਰਟ ਨੇ ਸਾਨੂੰ ਰਿਲੀਜ਼ ਕਰਨ ਦਾ ਹੁਕਮ ਦਿੱਤਾ ਜੀ ਅਸੀਂ ਹੁਣ ਤੱਕ ਪੁੱਛ ਕੇ ਸੀ ਕਿ ਸਾਹਮਣੇ ਆਇਆ ਸਰ ਪੁੱਛ ਕੇ ਇਸ ਦੇ ਵਿੱਚ ਇਹਦੇ ਜਿਹੜੇ ਅਕਾਊਂਟਸ ਨੇ ਉਹਦੇ ਵੈਰੀਫਾਈ ਕਰ ਰਹੇ ਆ ਅਸੀਂ ਡਾਕੂਮੈਂਟਰੀ ਸਾਰੀ ਹੈਗੀ ਹੈ ਬਾਕੀ ਕਿਉਂਕਿ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਹੈ ਇਹਦੇ ਵਿੱਚ ਅਸੀਂ ਬਹੁਤੀ ਜ਼ਿਆਦਾ ਡਿਸਕਲੋਜ਼ ਨਹੀਂ ਕਰ ਸਕਦੇ ਥੈਂਕ ਯੂ ਸਰ ਪੰਜ ਸੀਗਰ ਟੀਮ ਨੂੰ ਕਿਥੋਂ ਦੇ ਲਈ ਰਾਤ ਗਿਰਫਟਾਰੀ ਦੀਆਂ ਨੂੰ ਸਭ ਤੋਂ ਵੱਡਾ ਗੱਲ ਸਾਹਮਣੇ ਆਈ ਨਹੀਂ ਡਿਟੇਲ ਅਸੀਂ ਸਾਰੀ ਨਹੀਂ ਸ਼ੇਅਰ ਨਹੀਂ ਕਰ ਸਕਦਾ ਜੀ ਅਫਸਾਨਾ ਖਾਨ ਦਾ ਕੀ ਬੋਲ ਜੀ ਅਫਸਾਨਾ ਖਾਨ ਦਾ ਕੋਈ ਰੋਲ ਨਹੀਂ ਹੈ ਜੀ ਸਰ ਉਹਦੇ ਘਰੇ ਨੂੰ ਅਰੈਸਟ ਕੀਤਾ ਉਹਦੇ ਘਰ ਦੇ ਨਹੀਂ ਉਹਦੀ ਸਿਸਟਰ ਦੇ ਘਰੋਂ ਅਰੈਸਟ ਕੀਤਾ ਹੈ ਉਹ ਗਲਤਪਨ ਮੀਡੀਆ ਦੇ ਵਿੱਚ ਕਰ ਉਹਦੀ ਪ੍ਰੋਪਰਟੀ ਵੀ ਬੜੀ ਬਣੀ ਇਸ ਨਾਮ ਹਾਂ ਜੀ ਸਨਾਂ ਸਾਡੀ ਪ੍ਰਾਪਰਟੀ ਇਸ ਤਰੀਕੇ ਦਾ ਹੋਏਗੀ ਜਦੋਂ ਬਿਲਕੁਲ ਗਲਤ ਕਿਉਂਕਿ ਇਸ ਨਾਲ ਸਾਡਾ ਕੋਈ ਮੈਟਰ ਨਹੀਂ ਹੈਗਾ ਜੀ মিডিਆ ਵੱਲੋਂ ਜਿਹੜਾ ਗਲਤ ਮਤਲਬ ਕਿਸੇ ਜਿਹੜਾ ਸੋਸ਼ਲ ਮੀਡੀਆ ਚੱਲ ਰਿਹਾ ਗਲਤਾ ਹੋ ਅਫਸਾਨਾ ਖਾਨ ਦੇ ਜਿਹੜੀ ਸਿਸਟਰ ਹੈਗੀ ਉਹਦੇ ਘਰ ਉਹ ਰੌਂਡ ਆ ਪਈ ਆ ਉਹਦੇ ਨਾਲ ਸਾਡਾ ਕੋਈ ਰਿਲੇਸ਼ਨ ਨਹੀਂ ਹੈਗਾ ਇੱਥੇ ਉਹਦੇ ਸਰਫ ਉਹਦੇ ਘਰ ਉਹ ਰੌਂਡ ਆ ਲੋਕ ਸਾਰੇ ਕਹਿ ਰਹੇ ਨੇ ਸਾਥੀ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਵੀ ਉਹਨਾਂ ਦੇ ਨਾਂ ਤੇ ਵੀ ਕੋਈ ਪ੍ਰਾਪਰਟੀ ਹੈ। ਥੋੜਾ ਹਲੇ ਸਾਡਾ ਇਨਵੈਸਟੀਗੇਸ਼ਨ ਸਰ ਸੰਪਰਕ ਦੇ ਜਿਹੜੇ ਲੋਕ ਸੀ ਉਹਨਾਂ ਦੀ ਜਾਂਚ ਕਰਕੇ ਵਿਜਿਲੇਂਸ ਉਹਨਾਂ ਦੇ ਨਾਂ ਤੇ ਕੋਈ ਪ੍ਰਾਪਰਟੀ ਡਿਊਰਿੰਗ ਅਨ ਇਨਵੈਸਟੀਗੇਸ਼ਨ ਤੇ ਕੋਈ ਸਰ ਇਹ ਕੋਈ ਨਹੀਂ ਕਰ ਰਿਹਾ ਕੋਈ ਨਹੀਂ ਕਿ ਉਹਨਾਂ ਤੇ ਕੋਈ ਹੋਰ ਇੱਕ ਇੱਕ ਪਾਸੇ ਇੱਕ ਪੜੀ ਤੇਵਾ ਸਾਹਮਣੇ ਲਈ ਤਿਆਰ ਕਰਨ ਕੀਆ ਹੋਇਆ। ਹਾਲੇ ਬਹੁਤ ਐਨੀਸ਼ਲ ਸਟੇਜ ਹੈ ਇਨਵੈਸਟੀਗੇਸ਼ਨ ਦੀ ਜੀ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਅੱਛਾ ਹੁਣ